ਹੈਲੋ, ਹਾਂਜੀ। ਪਾਣੀ ਸਾਜੂ ਦਾ।
ਮੈਂ ਇੱਥੇ ਤੂੜੀ ਬਣਾ ਰਿਹਾ ਸੀ ਤੇ ਬਿਜਲੀ ਦੀ ਤਾਰ ਟੁੱਟਣ ਕਾਰਨ ਪਟਾਕਾ ਪੈਣ ਨਾਲ ਅੱਗ ਲੱਗ ਗਈ। ਬਹੁਤ ਜ਼ਿਆਦਾ ਤੇਜ਼ ਅੱਗ ਲੱਗਣ ਕਾਰਨ ਮੇਰਾ 150 ਏਕੜ ਕਿੱਲਾ ਦਾ ਨਾੜ ਸੜ ਕੇ ਸੁਆਹ ਹੋ ਗਿਆ ਤੇ ਮੇਰੀ ਟਰੈਲੀ ਤੂੜੀ ਵਾਲੀ ਨੂੰ ਵੀ ਅੱਗ ਪੈ ਗਈ ਤੇ ਮੇਰੇ ਰਿਪਰ ਨੂੰ ਵੀ ਅੱਗ ਪੈ ਗਈ। ਇਹਦੇ ਵਿੱਚ ਮੇਰਾ ਬਹੁਤ ਨੁਕਸਾਨ ਹੋਇਆ ਹੈ ਤੇ ਮੈਂ ਸਰਕਾਰ ਅੱਗੇ ਇਹੀ ਮੰਗ ਕਰਨਾ ਵਾ, ਮੈਨੂੰ ਮੁਆਵਜ਼ਾ ਦਿੱਤਾ ਜਾਵੇ। ਤੇ ਇਸੇ ਕਰਕੇ ਇਹਦੇ ਨਾਲ ਵੀ ਸੜਕ ਵੀ ਅੱਗ ਪਾਰ ਕਰ ਗਈ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੰਗਾਈਆਂ ਤੇ ਉਹਨਾਂ ਨੇ ਸਾਡੇ ਨਾਲ ਲੱਗ ਕੇ ਹਾਲ ਦੀ ਘੜੀ ਟਰੈਕਟਰਾਂ ਤੱਕ ਵੀ 20 ਤੋਂ 50 ਟਰੈਕਟਰ ਸੀ ਕੋਈ ਜ਼ਿਮੀਂਦਾਰ ਭਰਾਵਾਂ ਦੇ ਨਾਲ, ਸਾਰਿਆਂ ਨੇ ਰਲ ਕੇ ਅੱਗ ਤੇ ਥੋੜ੍ਹਾ ਬਹੁਤਾ ਤੇ ਕਾਬੂ ਪਾਇਆ।
ਟਰੈਕਟਰਾਂ ਪਿੰਡ ਵਾਲੇ ਵੀ ਆਏ।
ਤੇ ਪਿੰਡ ਵਾਲੇ ਵੀ ਪਹੁੰਚੇ ਸਾਡੇ ਨਾਲ, ਉਹਨਾਂ ਨੇ ਵੀ ਸਹਿਯੋਗ ਦਿੱਤਾ ਤੇ ਆਪਾਂ ਅੱਗ ਦੇ ਥੋੜ੍ਹਾ ਤੇ ਕੰਟਰੋਲ ਪਾ ਕੇ ਹੁਣ ਮਤਲਬ ਰੱਬ ਦੇ ਰੰਗ ਵੇਖ ਰਹੇ ਹਾਂ।
ਤੇ ਮੌਕੇ ਤੇ ਫਾਇਰ ਬ੍ਰਿਗੇਡਾਂ ਵੀ ਪਹੁੰਚੀਆਂ, ਕੀ ਕਹਿਣਾ ਚਾਹੁੰਦੇ, ਕਿੰਨੇ ਟਾਈਮ 'ਚ ਪਹੁੰਚੀਆਂ?
ਇਹ ਫਾਇਰ ਬ੍ਰਿਗੇਡ ਦੀ ਗੱਡੀ ਵੀਰ ਜੀ ਪਹੁੰਚ ਗਈ ਸੀ, ਆਪਣੇ ਅੱਧੇ ਘੰਟੇ ਤੱਕ ਪਹੁੰਚ ਗਈ ਸੀ, 20 ਮਿੰਟਾਂ ਦੇ ਵਿੱਚ ਵਿੱਚ ਗੱਡੀ ਆ ਗਈ ਸੀ।
ਇਸ ਤਰ੍ਹਾਂ ਜੀ ਇਹ ਅੱਗ ਪੂਰੇ ਮੇਰਾ ਖਿਆਲ ਜਿਹੜੀ ਆ ਬੇਟ ਏਰੀਏ ਦੀ ਸਾਰੀ ਬੈਲਟ ਹੈ, ਤਕਰੀਬਨ ਸਾਰੀ ਹੀ ਅੱਗ ਦੇ ਸ਼ਿਕੰਜੇ 'ਚ ਆ। ਪਰ ਪ੍ਰਮਾਤਮਾ ਕਿਰਪਾ ਕਰੇ, ਰੱਬ ਦਾ ਸ਼ੁਕਰ ਹੈ ਇੱਥੇ ਖੜੇ ਆ। ਜਿੱਥੇ ਮੈਂ ਖੜਾ ਤਿੰਨ ਫਾਇਰ ਬ੍ਰਿਗੇਡ ਇੱਥੇ ਲੱਗੀਆਂ ਆ, ਤਾਂ ਤਿੰਨ ਕੁ ਸਾਤੋਂ ਟੈਂਕਰ ਆ ਵੱਡੇ, ਅਸੀਂ ਕਾਬੂ ਪਾ ਰਹੇ ਹਾਂ ਇਹਦੇ ਤੇ। ਤਕਰੀਬਨ 70% ਅਸੀਂ 80% ਕਾਬੂ ਪਾ ਲਿਆ ਬਸ ਘੰਟੇ ਕੁ ਦੇ ਵਿੱਚ ਅਸੀਂ ਬਾਕੀ ਵੀ। ਤਾਂ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਅੱਗ ਬੁਝਾਉਣ ਦੇ ਵਿੱਚ ਸਾਥ ਦਿੱਤਾ, ਚਾਹੇ ਤਿਨਕਾ ਦਿੱਤਾ, ਚਾਹੇ ਕਿੰਨਾ ਦਿੱਤਾ। ਮੈਂ ਸਾਰਿਆਂ ਨੂੰ ਸਲੂਟ ਕਰਦਾ, ਕਿਉਂਕਿ ਇਹ ਇੱਕ ਕਹਿ ਲਓ ਕੁਦਰਤ ਦੀ ਗੱਲ ਹੁੰਦੀ ਆ, ਪਤਾ ਨਹੀਂ ਕਿੰਨੇ ਅੱਗ ਲਾਈ ਆ, ਹੁਣ ਕਿਹਦਾ ਨਾਂ ਲੈ ਦਈਏ ਬਿਨਾਂ ਗੱਲੋਂ, ਪਰ ਉਹਨੇ ਆਪਣੇ ਥੋੜ੍ਹੇ ਜਿਹੇ ਫਾਇਦੇ ਲਈ ਅੱਗ ਲਾਈ, ਪਰ ਹਜ਼ਾਰਾਂ ਏਕੜ ਜਿਹੜਾ ਲੋਕਾਂ ਦੀਆਂ ਫਸਲਾਂ ਸਾੜਤੀਆਂ, ਜਿਹੜੀਆਂ ਮਾਵਾਂ ਪੁੱਤਾਂ ਵਾਂਗੂ ਫਸਲਾਂ ਨੂੰ ਪਾਲਿਆ ਸੀ। ਪਰ ਕੋਈ ਗੱਲ ਨਹੀਂ ਕਿਸਾਨ ਵੀਰੋ, ਤੁਹਾਡੇ ਨਾਲ ਆ, ਹੱਲੇ ਵੀ ਇੱਥੇ ਖੇਤਾਂ 'ਚ ਖੜਾ, ਬੁਝਾ ਕੇ ਜਾਵਾਂਗੇ। ਔਰ ਭਗਵੰਤ ਮਾਨ ਦੀ ਸਰਕਾਰ ਆ, ਘਬਰਾਇਓ ਨਾ, ਮੁਆਵਜ਼ਾ ਵੀ ਜ਼ਰੂਰ ਮਿਲੂਗਾ। ਮੈਂ ਆਲਰੇਡੀ ਪ੍ਰਸ਼ਾਸਨ ਮੇਰੇ ਨਾਲ ਹੀ ਸੀਗਾ, ਜਿਹਦੇ ਜਿਹਦੇ ਵੀ ਖੇਤ ਸੜੇ ਆ ਕਿੰਨੇ ਕਿੰਨੇ, ਉਹ ਲਿਖਤੀ ਰੂਪ 'ਚ ਅਸੀਂ ਲੈ ਰਹੇ ਆ। ਜਿਹੜਾ ਕੋਈ ਰਹਿ ਜਾਏਗਾ, ਕਿਉਂਕਿ ਹੁਣ ਹਨੇਰਾ ਹੋਈ ਜਾਂਦਾ, ਤੇ ਸਵੇਰੇ ਕੱਲ ਸੋਮਵਾਰ ਅਫਸਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਜਾਣਗੀਆਂ ਪਿੰਡਾਂ ਤੇ, ਮਰਦਮਸ਼ੁਮਾਰੀ ਕਰਕੇ ਉਹਨਾਂ ਦਾ ਆਪਾਂ ਬਾਇਓਡਾਟਾ ਇਕੱਠਾ ਕਰ ਲਵਾਂਗੇ ਕਿਹਦੇ ਕਿੰਨੇ ਆ। ਤਾਂ thank you, ਬਾਕੀ ਪ੍ਰਮਾਤਮਾ।